ਅਮ ਦੇਖੋ ਜੀ ਹਮੇਸ਼ਾ ਆਪਣੇ ਆਪ ਨੂੰ ਬlesed ਫੀਲ ਕਰੀਦਾ ਜਦੋਂ ਇੱਥੇ ਜਦੋਂ ਵੀ ਆਈਦਾ ਤਾਂ ਹਮੇਸ਼ਾ ਮਤਲਬ ਬਹੁਤ ਮਨ ਨੂੰ ਸਕੂਨ ਮਿਲਦਾ ਅੱਜ ਵੀ ਹੁਣ ਜਦੋਂ ਆਏ ਆ ਤਾਂ ਸਪੈਸ਼ਲੀ ਮੈਨੂੰ ਐ ਸਿਗਾ ਵੀ ਨੀਤਾ ਮੈਮ ਹੁਣੀ ਨਾਲ ਆਉਣ ਤਾਂ ਕਿ ਹਮੇਸ਼ਾ ਮਤਲਬ ਇੱਕ ਹੋਰ ਇੱਥੇ ਰੂਹਦਾਰੀ ਵਾਲਾ ਮਤਲਬ ਬਹੁਤ ਜ਼ਿਆਦਾ ਸਕੂਨ ਵਾਲਾ ਉਹ ਇੱਕ ਫੀਲਿੰਗ ਆ ਰਹੀ ਤੇ ਸਾਡੀ ਫਿਲਮ ਆ ਰਹੀ ਹੈ ਜੀ ਆਸ਼ੀਰਵਾਦ ਲੈਣ ਆਏ ਆ ਬਾਬਾ ਜੀ ਕੋਲੋਂ ਤੇ ਉਮੀਦ ਕਰਦੇ ਆ ਕਿ ਸਾਡਾ ਅੱਜ ਦਾ ਜਿਹੜਾ ਪੂਰਾ ਟੂਰ 골ਡਨ ਟੈਂਪਲ ਦਾ ਅੱਜ ਬਹੁਤ ਸਾਡਾ ਸਕੂਨ ਪਰਿਆ ਰਹੂਗਾ ਤੇ ਬਾਬਾ ਜੀ ਅਸ਼ੀਰਵਾਦ ਦੇਣਗੇ ਕਿਸ ਤਰ੍ਹਾਂ ਦੀ ਫਿਲਮ ਹੈਗੀ ਆ ਵੀ ਹੀਰਾ ਫੇਰੀਆ ਦੇ ਨਾਮ ਤੇ ਕਿਸੀ ਤਰ੍ਹਾਂ ਦਾ ਵੱਡਾ ਰੋਲ ਹੈ ਇਸ ਵਿੱਚ ਇਹਦੇ ਵਿੱਚ ਮੇਰਾ ਟੈਕਸੀ ਡਰਾਈਵਰ ਦਾ ਰੋਲ ਆ ਜੀ ਜਿਹੜਾ ਕਿ ਕਮਾਣੀਆਂ ਦਾ ਮੁੰਡਾ ਤੇ ਜਟਾਂ ਦੀ ਕੁੜੀ ਨੂੰ ਪਸੰਦ ਕਰ ਬੈਠਦਾ ਸੋ ਇਦਾਂ ਦਾ ਕੈਰੈਕਟਰ ਐ ਇਸ ਫਿਲਮ ਦਾ ਮੇਰਾ ਜੋ ਹੈ ਤੇ ਬਹੁਤ ਸਾਰੀਆਂ ਹੀਰਾ ਫੇਰੀਆਂ ਜਦੋਂ ਇੱਕ ਕੁੜੀ ਨੂੰ ਪਸੰਦ ਕਰਦਾ ਤੇ ਉਹਦੇ ਘਰ ਵੱਲੋਂ ਕੀ ਕੀ ਪ੍ਰੋਬਲਮ ਲਾਉਂਦੀਆਂ ਨੇ ਫਿਰ ਅੱਗੋਂ ਮੇਰੇ ਫਾਦਰ ਸਾਹਿਬ ਦਾ ਜਿਹੜਾ ਕੈਰੈਕਟਰ ਆ ਉਹਨਾਂ ਨੂੰ ਅੱਗੋਂ ਕਿੱਦਾਂ ਬਲੈਕ ਮੈਨ ਕਰਦਾ ਸੋ ਇਦਾਂ ਦੀ ਸਟੋਰੀ ਆ ਸਰਦਾਰ ਫਰਦਸ ਸਾਹਿਬ ਨਾਲ ਕੰਮ ਕਰਕੇ ਤਾਂ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਬਹੁਤ ਵਧੀਆ ਸੀ ਜੀ ਅੱਗੇ ਵੀ ਉਹਨਾਂ ਨੇ ਕਈ ਫਿਲਮਾਂ ਕੀਤੀਆਂ ਨੇ ਤਾਂ ਹਮੇਸ਼ਾ ਹੀ ਬਹੁਤ ਵਧੀਆ ਲੱਗਦਾ ਐ ਕਿ ਵੀ ਬਹੁਤ ਸਿੱਖਣ ਨੂੰ ਕੁਝ ਮਿਲਦਾ ਹੈ ਹਮੇਸ਼ਾ ਹਮੇਸ਼ਾ ਇਕੱਲੇ ਉਹਨਾਂ ਤੋਂ ਨਹੀਂ ਹਮੇਸ਼ਾ ਜਿੰਨੇ ਵੀ ਐ ਇਸ ਫਿਲਮ ਦੇ ਵਿੱਚ ਐਕਟਰ ਨੇ ਭਾਵੇਂ ਯੋਗਰਾਜ ਜੀ ਨੇ ਨੀਤਾ ਮੈਮ ਨੇ ਹਰਬੀ ਭਾਜੀ ਨੇ ਰਾਣਾ ਜੰਗਵਧਰ ਜੀ ਨੇ ਉਪਾਸਨਾ ਮੈਡਮ ਨੇ ਸਾਰੇ ਹੀ ਬਾਖਮਾਲ ਅਦਾਕਾਰ ਨੇ ਤੇ ਹਮੇਸ਼ਾ ਸਿੱਖਣ ਨੂੰ ਇਹਦੀ ਯੂਕੇ ਹੋਈ ਹੈ ਜੀ ਤੇ ਚੰਡੀਗੜ੍ਹ ਦੇ ਨੇੜੇ-ਤੇੜੇ ਜਿੰਨੇ ਵੀ ਪਿੰਡ ਨੇ ਉੱਥੇ ਕਿੰਨੀ thing ਜੀ ਰਿਲੀਜ਼ ਹੋ ਰਹੀ ਹੈ 21 ਤਰੀਕ ਨੂੰ ਰਿਲੀਜ਼ ਹੋ ਰਹੀ ਹੈ ਜੀ ਇੱਕ ਵਾਰੀ ਫੇਰ ਮਹਾਰਾਜ ਦੇ ਚਰਣਾ ਚਰਦਾਸ ਬੇਨਤੀ ਕਰਨ ਆਏ ਆ ਥੋੜੇ ਦਿਨ ਪਹਿਲਾਂ ਆਏ ਸੀ ਨੀ ਮੈਂ ਸੱਸ ਕੁੱਟਣੀ ਪਾਰਟ 2 ਫਿਲਮ ਦੇ ਲਈ ਤੇ ਮਹਾਰਾਜ ਨੇ ਸਾਡੀ ਬੇਨਤੀ ਕਬੂਲ ਕੀਤੀ ਫਿਲਮ ਸੁਪਰ ਡੂਪਰ ਹਿੱਟ ਹੋਈ ਆ ਤੇ ਸ਼ੁਕਰਾਨਾ ਵੀ ਕਰਨਾ ਹੈ ਅੱਜ ਤੇ ਅੱਜ ਇੱਕ ਹੋਰ ਅਰਜੀ ਵੀ ਲਾਉਣੀ ਆ ਸੱਚੇ ਪਾਤਸ਼ਾਹ ਨੂੰ ਕਿ 21 ਜੂਨ ਨੂੰ ਸਾਡੀ ਫਿਲਮ ਰਿਲੀਜ਼ ਹੋ ਰਹੀ ਆ ਨਵੀਂ ਤੇਰੀਆਂ ਮੇਰੀਆਂ ਹੇਰਾਫੇਰੀਆਂ ਇਹ ਮਹਾਰਾਜ ਦਾ ਓਟ ਆਸਰਾ ਸਾਨੂੰ ਹਮੇਸ਼ਾ ਵਾਂਗੂ ਮਿਲਦਾ ਰਹੇ ਫਿਲਮ ਸਾਡੇ ਦਰਸ਼ਕਾਂ ਨੂੰ ਪਸੰਦ ਆਵੇ ਤੇ ਅਸੀਂ ਇਸੇ ਤਰ੍ਹਾਂ ਹੀ ਪੰਜਾਬੀ ਸੱਭਿਆਚਾਰ ਦੀ ਪੰਜਾਬੀ ਸਿਨੇਮੇ ਦੀ ਸੇਵਾ ਕਰਦੇ ਹਾਂ ਤੁਸੀਂ ਇਹ ਫਿਲਮ ਚ ਕਿਸ ਤਰ੍ਹਾਂ ਦੇ ਕਿਦਾਰੇ ਵਿੱਚ ਜਾਈ ਰਹੀ ਹੈ ਮੈਂ ਇੱਕ ਐਸ ਐਨ ਆਰ ਆਈ ਲੇਡੀ ਹੈਗੀ ਆ ਜਿਹੜੀ ਵਰਕਿੰਗ ਔਮਨ ਆ ਥੋੜੀ ਜਿਹੀ ਭੁਲੀ ਆ ਤੇ ਜਸਵਿੰਦਰ ਪੱਲਾ ਜੀ ਦੀ ਵਾਈਫ ਬਣੀ ਆ ਮੈਂ ਤੇ ਉਹ ਉਪਾਸਨਾ ਜਿਹਨੂੰ ਪਿਆਰ ਕਰਦੇ ਨੇ ਉਹਨਾਂ ਨੂੰ ਪਸੰਦ ਕਰਦੇ ਨੇ ਤੇ ਇਹ ਲਵ ਟ੍ਰਾਇੰਗਲ ਹੈਗਾ ਇਸ ਸਟੋਰੀ 'ਚ ਥੋੜਾ ਟਵਿਸਟ ਹੈ ਤੇ ਪੁਖਰਾਜ ਦੀ ਜਦੋਂ ਐਂਟਰੀ ਹੁੰਦੀ ਆ ਸਾਡੀ ਜ਼ਿੰਦਗੀ ਦੇ ਵਿੱਚ ਤੇ ਫਿਰ ਬੜਾ ਉਥਲ ਪੁਥਲ ਹੋ ਜਾਂਦਾ ਸਾਰਾ ਸਿਸਟਮ ਤਾਣਾ ਬਾਣਾ ਫਿਲਮ 'ਚ ਜੀ ਮੈਸੇਜ ਇਹ ਫਿਲਮ ਦੀ ਕਹਾਣੀ ਜਿਹੜੀ ਹੈ ਨਾ ਬੜੀ ਟੱਚਿੰਗ ਆ ਬਹੁਤ ਸਾਰੇ ਤੁਸੀਂ ਕੇਸ ਸੁਨੇ ਹੋਣਗੇ ਜਿਨ੍ਹਾਂ ਦੇ ਵਿੱਚ ਇੰਜ ਹੋਇਆ ਕਿ ਇਧਰੋਂ ਕੰਟਰੈਕਟ ਮੈਰਿਜ ਕਰਵਾ ਕੇ ਕੁੜੀਆਂ ਜਿਹੜੀਆਂ ਨੇ ਉਧਰਲੇ ਪਾਸੇ ਗਈਆਂ ਜਾਂ ਤੇ ਮਤਲਬ ਘਰਦਿਆਂ ਦੇ ਨਾਲ ਮਿਲ ਕੇ ਜਾਂ ਕੁੜੀਆਂ ਨੇ ਆਪ ਹੀ ਉੱਥੇ ਜਾ ਕੇ ਮੁੜ ਕੇ ਉਹਨਾਂ ਮੁੰਡਿਆਂ ਨੂੰ ਛੱਡ ਦਿੱਤਾ ਤੇ ਪਿੱਛੇ ਤਾਂ ਕੇਸ ਵੀ ਇੱਕ ਇਸ ਤਰ੍ਹਾਂ ਦਾ ਵੀ ਆਇਆ ਸੀ ਨਾ ਕਿ ਇੱਕ ਬੱਚੇ ਨੇ ਸੁਸਾਇਡ ਵੀ ਕਰ ਲਈ ਤੇ ਬਹੁਤ ਦਰਦਨਾਕ ਗਾਥਾ ਹੈਗੀ ਆ ਸੋ ਇਹ ਜਿਹੜੀ ਕੰਟਰੈਕਟ ਮੈਰਿਜ ਹੈਗੀ ਆ ਇਹੀ ਵਿਸ਼ਾ ਸੀ ਇਸ ਫਿਲਮ ਚ ਕਿ ਕਿ ਉਹਨੂੰ ਮੈਸੇਜ ਹੈ ਕਿ ਬਿਲਕੁਲ ਬਹੁਤ ਵਧੀਆ ਮੈਸੇਜ ਹੈ ਕਿ ਕੰਟਰੈਕਟ ਮੈਰਿਜ ਜਿਹੜੀ ਕਰਵਾ ਕੇ ਉਧਰ ਬੱਚੇ ਜਾਂਦੇ ਨੇ ਉਹਨਾਂ ਦੇ ਉੱਤੇ ਬੇਸਡ ਹੈ ਉਹਨਾਂ ਦੀ ਕਹਾਣੀ ਹੈ